ਤਰੀਕ ਤੋਂ ਜਿਹੜੇ ਸਾਰੇ ਨਗਰ ਕੀਰਤਨ ਆਣੇ ਨੇ। ਤੇਈ ਤਰੀਕ ਨੂੰ ਸਰਵ ਧਰਮ ਧਰਮ ਸੰਮੇਲਨ, ਉਸ ਦੀ ਤਿਆਰੀਆਂ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਹਰ ਧਰਮ ਦੇ ਜਿਹੜੇ ਸੰਤ ਮਹਾਂਪੁਰਖ ਹੈ, ਉੱਥੇ ਪਹੁੰਚ ਰਹੇ ਨੇ। ਤੇਈ ਨੂੰ ਜਿਹੜਾ ਸਾਢੇ ਤਿੰਨ ਸੌ ਸਾਲਾ ਦਸਮ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਹੈ, ਉਸ ਨੂੰ ਜਿਹੜਾ ਲੈ ਕੇ ਕੀਰਤਨ ਦਰਬਾਰ, ਉਹ ਵੀ ਤੇਈ ਤਰੀਕ ਨੂੰ ਹੋਣਾ। ਚੌਵੀ ਤਰੀਕ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ, ਨਾਲ ਹੀ ਮੁੱਖ ਪੰਡਾਲ ਦੇ ਵਿੱਚ ਜਿਹੜੀ ਢਾਡੀ ਵਾਰਾਂ ਤੇ ਸ਼ਾਮੀ ਫਿਰ ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਜਿਹੜਾ ਹੈ, ਮੁੱਖ ਸਮਾਗਮ ਤੇ ਅਰਦਾਸ ਹੋਊਗੀ ਸਰਬੱਤ ਦੇ ਭਲੇ ਦੀ। ਇਸ ਦੇ ਨਾਲ ਨਾਲ ਪਹਿਲੀ ਵਾਰੀ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਜਿਹੜਾ ਹੈ ਡਰੋਨ ਸ਼ੋਅ, ਹਰ ਰੋਜ਼ ਸ਼ਾਮੀ ਪੰਜ ਵਜੇ ਵਿਰਾਸਤ ਖਾਲਸਾ ਦੇ ਵਿੱਚ ਜਿਹੜਾ ਹੈ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਡਰੋਨ ਸ਼ੋਅ ਹੋਊਗਾ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਲਾਸਾਨੀ ਸ਼ਹਾਦਤ ਨੂੰ ਥਰੂ ਡਰੋਨ ਸ਼ੋਅ ਦੇ ਮਾਧਿਅਮ ਦੇ ਨਾਲ ਪੰਜ ਸੌ ਡਰੋਨਸ ਦਾ, ਅੱਜ ਤੱਕ ਨਾਰਥ ਇੰਡੀਆ 'ਚ ਕਦੇ ਵੀ ਡਰੋਨ ਸ਼ੋਅ ਨਹੀਂ ਹੋਇਆ, ਪਹਿਲੀ ਵਾਰੀ ਹੋ ਰਿਹਾ ਤੇ ਪੂਰਾ ਇੱਕ ਹਫਤਾ ਚੱਲੂਗਾ ਇਹ ਡਰੋਨ ਸ਼ੋਅ ਹੋਊਗਾ। ਅੱਜ ਜਿਹੜਾ ਮੁੱਖ ਵਿਸ਼ਾ ਹੈ ਕਿ ਜਿਹੜੀ ਸਾਡੀ ਟੈਂਟ ਸਿਟੀਆਂ ਨੇ, ਅਸੀਂ ਉਹਨਾਂ ਦੀ ਜਿਹੜੀ ਬੁਕਿੰਗਸ ਹੈ ਉਹ ਓਪਨ ਕਰ ਰਹੇ ਹਾਂ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਸਭ ਦਾ ਵੀ ਸਹਿਯੋਗ ਚਾਹੀਦਾ। ਆਪ ਜੀ ਦੇ ਜਿਹੜੇ ਅਦਾਰੇ ਨੇ, ਚਾਹੇ ਉਹ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਆਪ ਸਭ ਦੇ ਸਾਥ ਦੀ ਲੋੜ ਹੈ ਤੇ ਆਪ ਸਭ ਦੇ ਮਾਧਿਅਮ ਦੇ ਰਾਹੀਂ ਅਸੀਂ ਜਿਹੜਾ ਮੈਸੇਜ ਹੈ ਸੰਗਤ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਦਸ ਹਜ਼ਾਰ, ਲਗਭਗ ਦਸ ਹਜ਼ਾਰ ਸੰਗਤ ਰੋਜ਼ਾਨਾ ਟੈਂਟ ਸਿਟੀ 'ਚ ਰੁਕ ਸਕੂਗੀ। ਕੁਛ ਅਸੀਂ ਹੈਂਗਰਸ ਦਾ ਵੀ ਬੰਦੋਬਸਤ ਕੀਤਾ, ਜੇ ਸੰਗਤ ਦੀ ਆਮਦ ਵੱਧਦੀ ਹੈ ਤਾਂ ਸੰਗਤ ਉੱਥੇ ਵੀ ਜਿਹੜੀ ਹੈ ਰੁਕ ਸਕਦੀ ਹੈ। ਤਾਂ ਇਹ ਸਾਰੀ ਜਿਹੜੀ ਬੁਕਿੰਗ ਹੈ, ਇਹ ਅਸੀਂ ਇੱਕ ਐਪ ਵੀ ਤਿਆਰ ਕੀਤੀ ਹੈ, ਪਲੱਸ ਜਿੰਨੀ ਪੰਜਾਬ ਸਰਕਾਰ ਦੀ ਵੈਬਸਾਈਟਸ ਹੈ ਉਹਨਾਂ ਦੇ ਉੱਤੇ ਇਹ ਜਿਹੜੀ ਬੁਕਿੰਗ ਹੈ ਅਵੇਲੇਬਲ ਹੈ। ਅਗਰ ਕੋਈ ਬਜ਼ੁਰਗ ਜਿਹੜਾ ਹੈ, ਜਿਹੜਾ ਮੋਬਾਈਲ ਨਹੀਂ ਯੂਜ਼ ਕਰ ਸਕਦਾ, ਮੋਬਾਈਲ ਫਰੈਂਡਲੀ ਨਹੀਂ ਹੈ, ਤਾਂ ਜਿੰਨੇ ਪੰਜਾਬ ਸੁਵਿਧਾ ਕੇਂਦਰ ਹੈ ਉਹਨਾਂ ਤੋਂ ਜਾ ਕੇ ਵੀ ਇਹ ਤੁਸੀਂ ਬੁਕਿੰਗ ਕਰਾ ਸਕਦੇ ਹੋ। ਬਹੁਤ ਸੌਖਾ ਹੈ ਤੇ ਕਿਸੇ ਵੀ ਟੈਂਟ ਸਿਟੀ ਦਾ ਕੋਈ ਵੀ ਚਾਰਜ ਨਹੀਂ ਹੈ, ਇੱਕ ਰੁਪਿਆ ਵੀ ਚਾਰਜ ਨਹੀਂ ਹੈ। ਸਿੰਪਲ ਤੁਸੀਂ ਆਪਣਾ ਮੋਬਾਈਲ ਨੰਬਰ, ਮੈਂ ਤੁਹਾਨੂੰ ਇੱਕ ਵਾਰ ਇੱਥੇ ਦਿਖਾ ਵੀ ਦੂੰਗਾ ਇਸ ਤੋਂ ਬਾਅਦ, ਸਿੰਪਲ ਤੁਸੀਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨਾ ਹੈ, ਆਪਣਾ ਆਧਾਰ ਕਾਰਡ ਜਾਂ ਕੋਈ ਵੀ ਹੋਰ ਪ੍ਰੂਫ, ਉਹ ਵੀ ਬਹੁਤ ਸੌਖਾ ਕੀਤਾ ਗਿਆ ਤਾਂ ਕਿ ਇੱਕ ਦੋ ਮਿੰਟ ਤੋਂ ਵੱਧ ਸਮਾਂ ਨਾ ਲੱਗੇ ਤੇ ਤੁਸੀਂ ਜਿਹੜਾ ਹੈ ਇਹ ਟੈਂਟ ਸਿਟੀ ਦੀ ਬੁਕਿੰਗ ਕਰਾ ਸਕਦੇ ਹੋ। ਪੂਰੇ ਪੰਜਾਬ ਤੋਂ ਜਾਂ ਦੇਸ਼ ਤੋਂ ਜਾਂ ਵਿਦੇਸ਼ ਤੋਂ ਸੰਗਤ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਆਓ, ਅਸੀਂ ਇਹ ਬਹੁਤ ਬਹੁਤ ਸ਼ਰਧਾ ਦੇ ਨਾਲ ਅਸੀਂ ਟੈਂਟ ਸਿਟੀਜ਼ ਤਿਆਰ ਕੀਤੀਆਂ ਨੇ ਤੇ ਇੱਕੀ ਤਰੀਕ ਤੋਂ ਇਹ ਟੈਂਟ ਸਿਟੀਜ਼ ਜਿਹੜੀਆਂ ਹੈ ਇਹ ਸੰਗਤ ਦੇ ਲਈ ਅਵੇਲੇਬਲ ਹੋਣਗੀਆਂ। ਤਾਂ ਮੈਂ ਜਿਹੜਾ ਇਹਦਾ ਹੈ ਆਪ ਸਭ ਦੇ ਤੇ ਗੁਰੂ ਸਾਹਿਬ ਤੋਂ ਚਰਨਾਂ 'ਚ ਅਰਦਾਸ ਕਰਕੇ ਅਸੀਂ ਇਸ ਟੈਂਟ ਸਿਟੀ ਦਾ ਜਿਹੜਾ ਹੈ ਇਨੌਗਰੇਸ਼ਨ ਜਿਹੜਾ ਹੈ ਕਰਨਾ। ਜਿਹੜਾ ਹੈ ਸਾਡੀ ਐਮ ਸੇਵਾ ਮੋਬਾਈਲ ਐਪ ਹੈ ਜਿਹੜੀ ਪੰਜਾਬ ਸਰਕਾਰ ਦੀ, ਉਸ ਦੇ ਮਾਧਿਅਮ ਦੇ ਰਾਹੀਂ ਜਾਂ ਪਲੱਸ ਜਿੰਨੀ ਵੀ ਕਿਸੇ ਵੀ ਡਿਪਾਰਟਮੈਂਟ ਦੀ, ਚਾਹੇ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਕੋਈ ਵੀ ਹੋਰ ਵਿਭਾਗ ਹੈ, ਉਸ ਦੀ ਕਿਸੇ ਵੀ ਵੈਬਸਾਈਟ ਤੇ ਜਾਓਗੇ, ਉੱਥੇ ਜਿਹੜਾ ਆਪਣਾ ਆਪ ਜੀ ਨੂੰ ਇਹ ਸਾਡੀ ਟੈਂਟ ਸਿਟੀਜ਼ ਦੀ ਬੁਕਿੰਗ ਦਾ ਉਹ ਮਿਲ ਜਾਊਗਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।